ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sabri Roohani ilaj ਵਿੱਚ। ਅੱਜ ਅਸੀਂ ਫਿਰ ਹਾਜ਼ਰ ਹੋਏ ਹਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ। ਇਹ ਵੀਡੀਓ ਉਹਨਾਂ ਲੋਕਾਂ ਲਈ ਹੈ ਜੋ ਗੱਦੀ ਦਾ ਕੰਮ ਕਰਦੇ ਹਨ, ਚੇਲੇ ਹਨ ਜਾਂ ਕਿਸੇ ਪੀਰ ਫਕੀਰ ਦੀ ਮੰਨਤਾ ਕਰਦੇ ਹਨ, ਲੋਕਾਂ ਦਾ ਭਲਾ ਕਰਦੇ ਹਨ। ਬਹੁਤ ਵਾਰੀ ਦੇਖਿਆ ਗਿਆ ਹੈ ਅਤੇ ਸੁਣਨ ਵਿੱਚ ਵੀ ਆਇਆ ਹੈ ਕਿ ਕੰਮ ਚੱਲਦਾ ਚੱਲਦਾ ਰੁਕ ਜਾਂਦਾ ਹੈ, ਜਾਂ ਕਿਸੇ ਦੇ ਪੌਣ ਚੱਲਦੀ ਹੁੰਦੀ ਹੈ, ਉਹ ਕੁਛ ਸਮੇਂ ਬਾਅਦ ਬੰਦ ਹੋ ਜਾਂਦੀ ਹੈ ਅਤੇ ਉਹ ਭਟਕਣ ਲੱਗ ਜਾਂਦੇ ਹਨ, ਕਿਉਂਕਿ ਉਹਨਾਂ ਨੂੰ ਕੋਈ ਸਹੀ ਗੁਰੂ ਨਹੀਂ ਮਿਲਦਾ। ਉਹ ਗੁਰੂ ਦੀ ਭਾਲ ਵਿੱਚ ਇੱਧਰ ਉੱਧਰ ਤੁਰੇ ਫਿਰਦੇ ਹਨ ਅਤੇ ਸਮਾਂ ਵੀ ਆਪਣਾ ਖਰਾਬ ਕਰਦੇ ਹਨ ਅਤੇ ਪੈਸੇ ਦੀ ਬਰਬਾਦੀ ਵੀ ਕਰਦੇ ਹਨ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਕੋਈ ਵੀ ਸਹੀ ਗੁਰੂ ਨਹੀਂ ਮਿਲਦਾ। ਜੇ ਕੋਈ ਮਿਲਦਾ ਤਾਂ ਉਸ ਕੋਲ ਕੋਈ ਚੇਲਾ ਰੁਕ ਨਹੀਂ ਸਕਦਾ, ਕਿਉਂਕਿ ਉਹਨਾਂ ਦੀ ਜੋ ਭਗਤੀ ਹੈ, ਜੋ ਬੰਦਨਾ ਹੈ, ਉਹ ਬਹੁਤ ਸਖਤ ਹੁੰਦੀ ਹੈ। ਕਿਉਂਕਿ ਇਹੋ ਜਿਹੇ ਲੋਕ ਵੀ ਹਨ ਜੋ ਹਮੇਸ਼ਾ ਇਬਾਦਤ ਹੀ ਕਰਦੇ ਰਹਿੰਦੇ ਹਨ, ਉਹਨਾਂ ਨੂੰ ਸਾਰੀਆਂ ਚੀਜ਼ਾਂ ਦਾ ਗਿਆਨ ਹੁੰਦਾ ਹੈ। ਅਤੇ ਵਿੱਚ ਵੀ ਉਹ ਹੁੰਦੇ ਹਨ ਜਿਨ੍ਹਾਂ ਦਾ ਕੰਮ ਥੋੜ੍ਹਾ ਟਾਈਮ ਚੱਲਦਾ ਹੈ, ਪੌਣ ਸਿਰ 'ਤੇ ਚੱਲਦੀ ਹੈ ਅਤੇ ਬਾਅਦ ਵਿੱਚ ਉਹਨਾਂ ਦੀਆਂ ਗਲਤੀਆਂ ਕਰਕੇ ਹੀ ਉਹ ਪੌਣ ਬੰਦ ਹੋ ਜਾਂਦੀ ਹੈ। ਕਿਉਂਕਿ ਆਪਾਂ ਹਰ ਬੰਦੇ ਆਪਦੇ ਵਿੱਚ ਕਸੂਰ ਨਹੀਂ ਕੱਢਦੇ ਹਾਂ। ਇਹ ਪੌਣ ਬੰਦ ਹੋਣ ਦਾ ਕਾਰਨ ਇਹ ਹੁੰਦਾ ਹੈ ਕਿਉਂਕਿ ਆਪਣੇ ਵਿੱਚ ਹੀ ਕੁਛ ਗਲਤੀਆਂ ਹੁੰਦੀਆਂ ਹਨ। ਜੇ ਕਿਸੇ ਪੀਰ ਫਕੀਰ ਦੀ ਪੌਣ ਚੱਲਦੀ ਹੈ ਜਾਂ ਕਿਸੇ ਦੇਵੀ ਦੇਵਤੇ ਦੀ ਜਾਂ ਕਿਸੇ ਸ਼ਹੀਦ ਸਿੰਘਾਂ ਦੀ ਪੌਣ ਹੈ, ਤਾਂ ਅਸੀਂ ਆਪਣੇ ਆਪ ਨੂੰ ਬਹੁਤ ਵੱਡੇ ਸਮਝਣ ਲੱਗ ਜਾਂਦੇ ਹਾਂ ਅਤੇ ਉਹਨਾਂ ਦੀ ਸੇਵਾ ਘਟਾ ਦਿੰਦੇ ਹਾਂ ਅਤੇ ਕੁਝ ਇਹੋ ਜਿਹੇ ਕੰਮ ਵੀ ਕਰ ਜਾਂਦੇ ਹਾਂ ਜਿਹੜੇ ਉਹਨਾਂ ਨੂੰ ਪਸੰਦ ਨਹੀਂ ਹੁੰਦੇ। ਉਹ ਆਪਾਂ ਨੂੰ ਇੱਕ ਵਾਰ ਦੇਖਦੇ ਹਨ, ਦੋ ਵਾਰ ਦੇਖਦੇ ਹਨ, ਤਾਂ ਉਹ ਆਪੇ ਪਿੱਛੇ ਹਟ ਜਾਂਦੇ ਹਨ। ਤਾਂ ਉਦੋਂ ਫਿਰ ਸਾਨੂੰ ਇਹ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ ਕਿ ਸਾਡੇ ਬਚਨ ਰੁਕ ਜਾਂਦੇ ਹਨ, ਸੰਗਤ ਦਾ ਭਲਾ ਵੀ ਰੁਕ ਜਾਂਦਾ ਹੈ। ਅਤੇ ਭਲੇ ਦੇ ਵਿੱਚ ਅਸੀਂ ਆਪਦਾ ਲਾਲਚ ਵੀ ਬਹੁਤ ਰੱਖਦੇ ਹਾਂ ਕਿ ਅਸੀਂ ਇਸ ਤੋਂ ਇੰਨੇ ਪੈਸੇ ਲਵਾਂਗੇ, ਇੰਨੇ ਪੈਸੇ ਲਵਾਂਗੇ। ਉਹਦਾ ਕਰਕੇ ਵੀ ਪੀਰ ਫਕੀਰ ਪਿੱਛੇ ਹਟ ਜਾਂਦੇ ਹਨ, ਕਿਉਂਕਿ ਮਨ ਦੇ ਵਿੱਚ ਜਦੋਂ ਪੈਸਾ ਆ ਜਾਂਦਾ ਹੈ ਤਾਂ ਭਗਤੀ ਦੀ ਭਾਵਨਾ ਘੱਟ ਜਾਂਦੀ ਹੈ। ਅਸੀਂ ਗੱਦੀ ਨੂੰ ਬਹੁਤ ਘੱਟ ਟਾਈਮ ਦਿੰਦੇ ਹਾਂ। ਜਿੰਨਾ ਅਸੀਂ ਸ਼ੁਰੂਆਤੀ ਦਿਨਾਂ ਦੇ ਵਿੱਚ ਟਾਈਮ ਦਿੰਦੇ ਸੀ, ਸੇਵਾ ਕਰਦੇ ਸੀ, ਕੰਮ ਚੱਲਣ ਤੋਂ ਬਾਅਦ ਵਿੱਚ ਅਸੀਂ ਨਹੀਂ ਕਰਦੇ, ਕਿਉਂਕਿ ਅਸੀਂ ਜੋ ਕੁਛ ਹੈ ਆਪਣੇ ਆਪ ਨੂੰ ਸਮਝਣ ਲੱਗ ਜਾਂਦੇ ਹਾਂ, ਤਾਂ ਸਾਡੀ ਪੌਣ ਰੁਕ ਜਾਂਦੀ ਹੈ। ਫਿਰ ਅਸੀਂ ਯੂਟਿਊਬ ਨੂੰ ਫੋਲਦੇ ਹਾਂ ਜਾਂ ਕਿਸੇ ਹੋਰ ਕਾਪੀ ਕਿਤਾਬ ਦੇਖਦੇ ਹਾਂ ਜਾਂ ਕਿਸੇ ਚੇਲੇ ਕੋਲੇ, ਹੋਰਾਂ ਕੋਲੇ ਜਾਂਦੇ ਹਾਂ ਕਿ ਸਾਨੂੰ ਐਸਾ ਕੋਈ ਕਲਮਾ ਦੇਵੋ ਜਿਸ ਨਾਲ ਸਾਡੀ ਪੌਣ ਖੁੱਲ੍ਹ ਜਾਵੇ ਅਤੇ ਸਾਨੂੰ ਫਿਰ ਗਿਆਨ ਹੋਣ ਲੱਗ ਜਾਵੇ, ਅਸੀਂ ਲੋਕਾਂ ਦਾ ਭਲਾ ਕਰ ਸਕੀਏ। ਬਹੁਤ ਸਾਰੇ ਕਲਮੇ ਤਾਂ ਤੀਰ ਤੁੱਕੇ ਹੀ ਹੁੰਦੇ ਹਨ, ਐਵੇਂ ਹੀ ਜੋੜ ਕੇ ਬਣਾਏ ਜਾਂਦੇ ਹਨ ਕਿ ਉਸ ਨੂੰ ਅਸੀਂ ਜਪਦੇ ਰਹਿੰਦੇ ਹਾਂ, ਫਿਰ ਵੀ ਉਹ ਕੰਮ ਨਹੀਂ ਕਰਦੇ। ਫਿਰ ਚੇਲੇ ਕਹਿੰਦੇ ਹਨ ਕਿ ਅਸੀਂ ਚਿੱਲਾ ਵੀ ਪੂਰਾ ਕੀਤਾ, ਅਸੀਂ 2 ਮਹੀਨੇ ਕੀਤਾ, 3 ਮਹੀਨੇ ਕੀਤਾ, 6 ਮਹੀਨੇ ਕੀਤਾ, ਸਾਡੀ ਪੌਣ ਨਹੀਂ ਖੁੱਲ੍ਹੀ, ਕਿਉਂਕਿ ਸਾਨੂੰ ਉਹ ਕਿਸੇ ਨੇ ਦੱਸਿਆ ਹੀ ਨਹੀਂ ਜੋ ਅਸਲੀ ਕਲਮਾ ਸੀ, ਅਸਲੀ ਕਲਾਮ ਸੀ ਪੌਣ ਖੋਲ੍ਹਣ ਦੀ, ਉਹ ਸਾਨੂੰ ਪਤਾ ਹੀ ਨਹੀਂ ਸੀ। ਲੋਕਾਂ ਦੀਆਂ ਸੁਣੀਆਂ ਸੁਣਾਈਆਂ ਗੱਲਾਂ ਨੂੰ ਅਸੀਂ ਕਲਮੇ ਬਣਾ ਕੇ ਪੜ੍ਹਨ ਲੱਗ ਜਾਂਦੇ ਸਾਂ।
ਅਤੇ ਜੋ ਸਾਡੇ ਵਿੱਚ ਕਮੀਆਂ ਸੀ, ਅਸੀਂ ਕਦੇ ਉਹਨਾਂ ਵੱਲ ਝਾਕੇ ਹੀ ਨਹੀਂ। ਸਾਨੂੰ ਸਭ ਤੋਂ ਪਹਿਲਾਂ ਜੇ ਵੀਰ ਨਾਲ ਵੀ ਕੋਈ ਇਸ ਤਰ੍ਹਾਂ ਦਾ ਵਾਕਿਆ ਹੁੰਦਾ ਹੈ, ਚਲਦੀ ਪੌਣ ਰੁਕ ਜਾਂਦੀ ਹੈ, ਅਸੀਂ ਕਹਿ ਦਿੰਦੇ ਹਾਂ ਸਾਡੀ ਪੌਣ ਕਿਸੇ ਨੇ ਲਾਹ ਲਈ ਜਾਂ ਬੰਨ੍ਹ ਲਈ। ਵੀਰੋ, ਨਾ ਤਾਂ ਕੋਈ ਪੌਣ ਲਾਹ ਸਕਦਾ ਹੈ, ਨਾ ਖੋਹ ਸਕਦਾ ਹੈ, ਠੀਕ ਹੈ। ਇਹ ਇੱਕ ਮਨ ਘੜਤ ਗੱਲਾਂ ਹੁੰਦੀਆਂ ਨੇ, ਉਹਨੇ ਸਾਡੀ ਪੌਣ ਲਾਹ ਲਈ, ਉਹਨੇ ਸਾਡਾ ਬਾਬਾ ਲਾਹ ਲਿਆ। ਇਸ ਤਰ੍ਹਾਂ ਇਹ ਲਾਹੁਣ ਵਾਲੀਆਂ ਕੋਈ ਚੀਜ਼ਾਂ ਨਹੀਂ ਹੁੰਦੀਆਂ। ਇਹ ਸਿਰਫ ਇਹ ਹੁੰਦਾ ਹੈ ਕਿ ਕੁਛ ਸਾਡੀਆਂ ਆਪਦੀਆਂ ਗਲਤੀਆਂ ਹੁੰਦੀਆਂ ਹਨ ਜੋ ਅਸੀਂ ਨਹੀਂ ਸੁਧਾਰਦੇ, ਜਿਸ ਨਾਲ ਪੀਰ ਫਕੀਰ ਨਾਰਾਜ਼ ਹੋ ਕੇ ਸਾਨੂੰ ਆਪਣੇ ਆਪ ਹੀ ਛੱਡ ਜਾਂਦੇ ਹਨ ਅਤੇ ਸਾਡੇ ਮਨ ਦੇ ਵਿੱਚ ਇਹ ਜਾਂਦਾ ਹੈ ਕਿ ਕਿਸੇ ਨੇ ਸਾਡੀ ਪੌਣ ਲਾਹ ਲਈ, ਕਿਸੇ ਬਾਬੇ ਨੇ ਜਾਂ ਕਿਸੇ ਸਿਆਣੇ ਨੇ ਸਾਥੋਂ ਪੌਣ ਖੋਹ ਲਈ ਆ, ਜੋ ਆਪਦੇ ਨਾਲ ਲੈ ਗਿਆ। ਕੋਈ ਵੀ ਇਸ ਤਰ੍ਹਾਂ ਦੀ ਗੱਲ ਨਹੀਂ ਹੁੰਦੀ। ਸਾਡੇ ਵਿੱਚ ਆਪਦੇ ਵਿੱਚ ਕਮੀਆਂ ਹੁੰਦੀਆਂ ਨੇ, ਅਸੀਂ ਉਹ ਕਮੀਆਂ ਨੂੰ ਦੇਖੀਏ, ਇੱਕ ਤਾਂ ਲਾਲਚ ਛੱਡੀਏ ਅਤੇ ਸੇਵਾ ਸੱਚੇ ਮਨ ਨਾਲ ਕਰੀਏ, ਨਾ ਕਿ ਲੋਭ ਨਾਲ ਕਰੀਏ। ਇਹ ਸਭ ਤੋਂ ਵੱਡੀ ਇੱਕ ਆਪਣੀ ਗੱਦੀ 'ਤੇ ਆਏ ਹਰੇਕ ਭਾਈ ਭੈਣ ਨੂੰ ਇੱਕ ਨਿਗਾਹ ਨਾਲ ਵੇਖੀਏ, ਗਲਤ ਨਹੀਂ ਕਿਸੇ ਵੱਲ ਦੇਖਣਾ ਚਾਹੀਦਾ ਅਤੇ ਗਲਤ ਕਿਸੇ ਨੂੰ ਰਾਏ ਨਹੀਂ ਦੇਣੀ ਚਾਹੀਦੀ। ਜੇ ਕਿਸੇ ਉੱਤੇ ਕੋਈ ਚੀਜ਼ ਹੈ ਤਾਂ ਉਸ ਨੂੰ ਦੱਸ ਦਿਓ ਵੀ ਹੈ, ਜੇ ਨਹੀਂ ਹੈ ਤਾਂ ਉਸ ਨੂੰ ਸਪਸ਼ਟ ਕਹਿ ਦੇਵੋ ਭਾਈ ਤੇਰਾ ਕੋਈ ਡਾਕਟਰੀ ਇਲਾਜ ਆ, ਸਾਡੇ ਵੱਸ ਦੀ ਗੱਲ ਨਹੀਂ ਹੈ। ਪਰ ਅਸੀਂ ਕੀ ਕਰਦੇ ਹਾਂ, ਅਸੀਂ ਕਹਿੰਦੇ ਹਾਂ ਕਿ ਸਾਡੀ ਸੰਗਤ ਜੁੜੀ ਰਹੇ, ਅਸੀਂ ਡਾਕਟਰਾਂ ਕੰਨੀਓਂ ਹਟਾ ਕੇ ਆਪਣੀ ਗੱਦੀ 'ਤੇ ਲਾ ਲੈਂਦੇ ਹਾਂ, ਹਾਲਾਂਕਿ ਉਸ ਨੂੰ ਡਾਕਟਰੀ ਇਲਾਜ ਦੀ ਲੋੜ ਹੁੰਦੀ ਹੈ। ਇਹ ਕੁਛ ਗਲਤੀਆਂ ਹੁੰਦੀਆਂ ਨੇ ਜੋ ਸਾਡੇ ਧਿਆਨ ਵਿੱਚ ਨਹੀਂ ਆਉਂਦੀਆਂ। ਹੁਣ ਅਸੀਂ ਤੁਹਾਨੂੰ ਦੱਸ ਦਈਏ ਉਹ ਕਲਮਾਂ ਜਿਸ ਨਾਲ ਤੁਹਾਡੀ ਪੌਣ ਖੁੱਲ੍ਹ ਜਾਵੇਗੀ। ਤੁਹਾਡੇ ਮਨ ਦੇ ਮੋਬਾਇਲ ਦੇ ਫੋਨ ਉੱਪਰ ਇੱਕ ਕਲਮਾ ਲਿਖਿਆ ਹੋਇਆ ਦਿਖਾਈ ਦੇਵੇਗਾ, ਜੋ ਕਿ 101 ਵਾਰ ਪੜ੍ਹਨਾ ਹੈ। ਇਸ ਕਲਮੇ ਨੂੰ 41 ਦਿਨ ਜਾਪ ਕਰਨਾ ਹੈ ਉਹਨਾਂ ਵੀਰਾਂ ਨੇ ਜਿਨ੍ਹਾਂ ਦੀ ਚੱਲਦੀ ਪੌਣ ਰੁਕੀ ਹੈ। ਕੋਲੇ ਧੂਪ ਬੱਤੀ ਦਾ ਪ੍ਰਬੰਧ ਹੋਣਾ ਚਾਹੀਦਾ ਹੈ, ਪਾਕ ਸਾਫ਼ ਹੋਣਾ ਚਾਹੀਦਾ ਹੈ, ਨਹਾ ਧੋ ਕੇ ਪਵਿੱਤਰ ਹੋ ਕੇ ਬੈਠਣਾ ਹੈ, ਇੱਕ ਮਨ ਇੱਕ ਚਿੱਤ ਲਾ ਕੇ ਬੈਠਣਾ ਹੈ। ਇਸ ਕਲਮੇ ਦਾ ਜਾਪ ਕਰਨਾ ਹੈ। ਇਸ ਕਲਮੇ ਦੇ ਜਾਪ ਕਰਨ ਦੇ ਨਾਲ ਤੁਹਾਨੂੰ 11 ਦਿਨਾਂ ਵਿੱਚ ਹੀ ਪਤਾ ਲੱਗਣ ਲੱਗ ਜਾਵੇਗਾ। ਪਰ ਤੁਸੀਂ ਆਪਦਾ ਜਾਪ 41 ਦਿਨ ਦਾ ਪੂਰਾ ਕਰਨਾ ਹੈ, ਕਿਉਂਕਿ ਤੁਹਾਡੀ ਪੌਣ 11 ਦਿਨਾਂ ਦੇ ਵਿੱਚ ਵਿੱਚ ਤੁਹਾਡੇ 'ਤੇ ਆਉਣ ਲੱਗ ਜਾਵੇਗੀ। ਜਿਸ ਚੀਜ਼ ਨੂੰ ਵੀ ਤੁਸੀਂ ਮੰਨਦੇ ਸੀ, ਜਿਸ ਦੇਵੀ ਦੇਵਤੇ ਤੁਸੀਂ ਸੇਵਾ ਕਰਦੇ ਸੀ, ਉਸ ਦੀ ਪੌਣ ਤੁਹਾਡੇ 'ਤੇ ਆਉਣ ਲੱਗ ਜਾਵੇਗੀ। ਭੋਗ ਪ੍ਰਸਾਦ ਉਹੀ ਹੈ, ਨਿਆਜ਼ ਬਣਾਉਣੀ ਹੈ, ਲੱਡੂਆਂ ਦਾ ਪ੍ਰਸਾਦ ਲਾਉਣਾ ਹੈ, ਅਤੇ ਜੋ ਆਪਾਂ ਗੱਦੀ 'ਤੇ ਪਹਿਲਾਂ ਲਾਉਂਦੇ ਹੁੰਦੇ ਸੀ ਉਹੀ ਚੀਜ਼ਾਂ ਲਾਉਣੀਆਂ ਨੇ, ਕਿਉਂਕਿ ਆਪਾਂ ਆਪਣੇ ਪੀਰਾਂ ਫਕੀਰਾਂ ਦੀ ਹੀ ਪੌਣ ਲੈਣੀ ਹੈ, ਇਸ ਕਲਮੇ ਰਾਹੀਂ ਮਿਲਣੀ ਹੈ। ਅਤੇ ਇਸ ਕਲਮੇ ਦਾ ਜਾਪ ਕਰੋ ਪਵਿੱਤਰ ਮਨ ਨਾਲ, ਪਾਕ ਸਾਫ਼ ਹੋ ਕੇ ਸਿੱਧੀ ਨੀਤ ਨਾਲ ਕਰਨਾ ਵੀਰੋ, ਫੇਰ ਹੀ ਕਲਮਾ ਕੰਮ ਕਰੇਗਾ। ਅਤੇ ਅਸੀਂ ਇਸ ਤਰ੍ਹਾਂ ਦੀਆਂ ਆਪਣੇ ਚੈਨਲ 'ਤੇ ਲੈ ਕੇ ਆਉਂਦੇ ਰਹਿੰਦੇ ਹਾਂ। ਅਤੇ ਸਭ ਤੋਂ ਪਹਿਲਾਂ ਵੀਰੋ, ਤੁਸੀਂ ਆਪਣੀਆਂ ਕਮਜ਼ੋਰੀਆਂ ਕਮੀਆਂ ਨੂੰ ਦੂਰ ਕਰਿਓ, ਫੇਰ ਹੀ ਕਲਮੇ ਕੰਮ ਕਰਦੇ ਹਨ। ਸਭ ਤੋਂ ਵੱਡੀ ਗੱਲ ਇਹੀ ਹੈ, ਜੋ ਤੁਹਾਥੋਂ ਗਲਤੀਆਂ ਹੋਈਆਂ ਉਹਨਾਂ ਦੀ ਮਾਫੀ ਮੰਗੋ ਅਤੇ ਸਿੱਧੀ ਨੀਤ ਨਾਲ ਕੰਮ ਕਰੋ ਅਤੇ ਇੱਕ ਚਿੱਤ ਹੋ ਕੇ ਕਰੋ, ਸੱਚੇ ਮਨ ਨਾਲ ਕਰੋ, ਤਾਂ ਤੁਹਾਡੇ ਸਾਰੇ ਕੰਮ ਚੱਲਣਗੇ। ਅਤੇ ਅਸੀਂ ਆਪਣੇ ਚੈਨਲ 'ਤੇ ਇਸ ਤਰ੍ਹਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਸਾਡੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਤਾਂ ਕਿ ਅਸੀਂ ਜੋ ਵੀ ਵੀਡੀਓ ਨਵੀਂ ਪਾਈਏ ਤਾਂ ਤੁਹਾਨੂੰ ਉਸ ਦਾ ਨੋਟੀਫਿਕੇਸ਼ਨ ਮਿਲ ਸਕੇ।